ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਅਟਕ ਸਾਹਿਬ ਪਿੰਡ ਸਰਹੇੜੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਪੁੱਜ ਚੁੱਕੇ ਹਾਂ ਗੁਰਦੁਆਰਾ ਐਮਾ ਸਾਹਿਬ ਸਰਹੇੜੀ ਵਿਖੇ ਹੀ ਸਥਿਤ ਹੈ। ਇੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਕੁਝ ਸਮੇਂ ਲਈ ਠਹਿਰੇ ਸਨ, ਕਿਉਂਕਿ ਗੰਗੂ ਆਪਣੇ ਪਿੰਡ ਸਹੇੜੀ ਗਿਆ ਸੀ ਆਪਣੇ ਘਰ ਜਾਇਜ਼ਾ ਲੈਣ, ਤਾਂ ਗੁਜਰੀ ਅਤੇ ਸਾਹਿਬਜ਼ਾਦਿਆਂ ਨੂੰ ਘਰ ਲੈ ਕੇ ਜਾਣ ਵਾਲਾ ਰਸਤਾ ਸੁਰੱਖਿਅਤ ਤਾਂ ਹੈ ਜਾਂ ਨਹੀਂ। ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦੇ ਜਦੋਂ ਪਰਿਵਾਰ ਵਿਛੋੜਾ ਪੈਂਦਾ ਹੈ ਤਾਂ ਕੁੰਮਾ ਮਾਸ਼ਕੀ ਜੀ ਦੀ ਛੰਨ ਵਿੱਚ ਰਾਤ ਠਹਿਰਨ ਤੋਂ ਬਾਅਦ ਗੰਗੂ ਉਹਨਾਂ ਨੂੰ ਮਿਲਦਾ ਹੈ, ਜਿੱਥੋਂ ਗੰਗੂ ਆਪਣੇ ਨਾਲ ਆਪਣੇ ਪਿੰਡ ਸਹੇੜੀ ਲੈ ਕੇ ਉਹਨਾਂ ਨੂੰ ਆਉਂਦਾ ਹੈ। ਇੱਥੇ ਉਦੋਂ ਘਣਾ ਜੰਗਲ ਹੁੰਦਾ ਸੀ ਅਤੇ ਇੱਕ ਸਾਧੂ ਦੀ ਕੁਟੀਆ ਹੁੰਦੀ ਸੀ। ਗੰਗੂ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਉਸ ਸਾਧੂ ਦੀ ਕੁਟੀਆ ਵਿੱਚ ਠਹਿਰਾ ਦਿੰਦਾ ਹੈ, ਜਿੱਥੇ ਸਾਧੂ ਭਜਨ ਬੰਦਗੀ ਕਰਦਾ ਸੀ। ਉਸ ਸਮੇਂ ਸਾਧੂ ਇਸ ਸਥਾਨ ਤੇ ਨਹੀਂ ਹੁੰਦਾ, ਬਾਹਰ ਕਿਧਰੇ ਗਿਆ ਹੁੰਦਾ ਹੈ। ਜਦੋਂ ਉਹ ਸਾਧੂ ਮਹਾਤਮਾ ਵਾਪਸ ਆਉਂਦੇ ਨੇ ਤਾਂ ਮਾਤਾ ਗੁਜਰੀ ਜੀ ਨੂੰ ਪੁੱਛਦੇ ਨੇ, ਤੁਸੀਂ ਇੱਥੇ ਕਿਵੇਂ? ਤੇ ਮਾਤਾ ਜੀ ਸਹਿਜ ਸੁਭਾਅ ਹੀ ਕਹਿ ਦਿੰਦੇ ਨੇ, ਅਸੀਂ ਤਾਂ ਇੱਥੇ ਐਵੇਂ ਹੀ ਆ ਗਏ। ਸੋ ਉਹਨਾਂ ਦੇ ਇਹਨਾਂ ਸ਼ਬਦਾਂ ਨੂੰ ਕਹਿਣ ਨਾਲ ਹੀ ਇਸ ਅਸਥਾਨ ਦਾ ਨਾਂ ਐਮਾ ਸਾਹਿਬ ਪਿਆ। ਇੱਥੇ ਪਹਿਲਾਂ ਛੰਨ ਹੁੰਦੀ ਸੀ ਅਤੇ ਅੱਜ ਦਰਬਾਰ ਸਾਹਿਬ ਬਣਾਇਆ ਗਿਆ ਹੈ। ਸਾਹਮਣੇ ਹੀ ਇੱਕ ਵੱਡਾ ਦਰਬਾਰ ਸਾਹਿਬ ਹੋਰ ਬਣਾ ਦਿੱਤਾ ਗਿਆ ਹੈ। ਕਿਸੇ ਦੀ ਦਿਲੀ ਖੁਆਇਸ਼ ਹੋਏਗੀ ਜੋ ਪੂਰੀ ਹੋ ਗਈ ਸੀ, ਸੋ ਉਹਨਾਂ ਨੇ ਆ ਕੇ ਇੱਕ ਵੱਡਾ ਦਰਬਾਰ ਸਾਹਿਬ ਬਣਾ ਦਿੱਤਾ ਗਿਆ। ਤੇ ਇਹ ਇੱਕੋ ਸਥਾਨ ਤੇ ਵੱਖ-ਵੱਖ ਦਰਬਾਰ ਸਾਹਿਬ ਬਣਾਉਣਾ ਚਾਹੇ ਮੇਰੇ ਅਕੋਰਡਿੰਗ ਤਾਂ ਸਹੀ ਨਹੀਂ ਹੈ, ਕਿਉਂਕਿ ਜਦੋਂ ਇੱਕ ਦਰਬਾਰ ਸਾਹਿਬ ਹੈ ਜੋ ਇਤਿਹਾਸ ਨਾਲ ਸੰਬੰਧਿਤ ਹੈ, ਜਿੱਥੇ ਸਾਨੂੰ ਇਤਿਹਾਸ ਦਾ ਪਤਾ ਲੱਗਦਾ ਹੈ, ਉਸਨੂੰ ਉਵੇਂ ਦਾ ਉਵੇਂ ਹੀ ਰਹਿਣ ਦੇਣਾ ਚਾਹੀਦਾ ਹੈ। ਹੋਰ ਥਾਵਾਂ ਤੇ ਦਰਬਾਰ ਸਾਹਿਬ ਨਹੀਂ ਬਣਾਉਣੇ ਚਾਹੀਦੇ। ਇਸ ਨਾਲ ਸਾਡੇ ਸਿੱਖ ਸੰਗਤਾਂ ਵਿੱਚ ਭੁਲੇਖਾ ਵੀ ਪੈਂਦਾ ਹੈ ਕਿ ਉਹ ਇਤਿਹਾਸਕ ਸਥਾਨ ਕਿਹੜਾ ਹੈ ਜਿੱਥੇ ਮਾਤਾ ਜੀ ਠਹਿਰੇ ਸਨ। ਸਾਨੂੰ ਵੀ ਭੁਲੇਖਾ ਪਿਆ ਸੀ ਕਿ ਇਹਨਾਂ ਵਿੱਚੋਂ ਇਤਿਹਾਸਿਕ ਕਿਹੜਾ ਹੈ। ਸੋ ਪਤਾ ਕਰਨ ਤੋਂ ਬਾਅਦ ਹੀ ਸਾਨੂੰ ਪਤਾ ਚੱਲਿਆ ਕਿ ਜੋ ਛੋਟੇ ਕਮਰੇ ਵਾਲਾ ਦਰਬਾਰ ਸਾਹਿਬ ਹੈ, ਇੱਥੇ ਹੀ ਉਹ ਕੁਟੀਆ ਸੀ ਜਿੱਥੇ ਮਾਤਾ ਜੀ ਠਹਿਰੇ ਸਨ। ਦੂਸਰਾ ਤਾਂ ਸੰਗਤ ਵੱਲੋਂ ਇਸ ਤਰ੍ਹਾਂ ਹੀ ਬਣਾ ਦਿੱਤਾ ਗਿਆ ਹੈ। ਸੋ ਸਾਨੂੰ ਆਪਣੇ ਇਤਿਹਾਸ ਨੂੰ ਵੀ ਸਾਂਭ ਕੇ ਰੱਖਣਾ ਪਵੇਗਾ ਤੇ ਇਤਿਹਾਸਕ ਨਿਸ਼ਾਨੀਆਂ ਨੂੰ ਵੀ ਸਾਂਭ ਕੇ ਰੱਖਣਾ ਪਵੇਗਾ, ਤਾਂ ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਇਤਿਹਾਸਕ ਨਿਸ਼ਾਨੀਆਂ ਨਾਲ ਜੁੜਨਗੀਆਂ, ਆਪਣੇ ਇਤਿਹਾਸਕ ਨਿਸ਼ਾਨੀਆਂ ਨੂੰ ਸਮਝ ਕੇ ਆਪਣੇ ਇਤਿਹਾਸ ਨਾਲ ਜੁੜਨਗੀਆਂ। ਸਮੇਂ ਤਾਂ ਇਸ ਐਮਾ ਸਾਹਿਬ ਦੇ ਅਸਥਾਨ ਤੇ ਘਣਾ ਜੰਗਲ ਸੀ, ਅੱਜ ਉਹ ਘਣਾ ਜੰਗਲ ਤਾਂ ਨਹੀਂ ਰਿਹਾ, ਪਰ ਸ਼੍ਰੋਮਣੀ ਕਮੇਟੀ ਵੱਲੋਂ ਇਸ ਨੂੰ ਸਾਂਭਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਰੁੱਖ ਬੂਟੇ ਪੂਰੇ ਲਗਾਏ ਗਏ, ਹਰਿਆਵਲ ਬੜੀ ਹੈ। ਖੇਤਾਂ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ, ਆਲੇ ਦੁਆਲੇ ਖੇਤ ਬਣ ਗਏ ਹਨ, ਜੰਗਲ ਤਾਂ ਨਹੀਂ ਰਿਹਾ, ਕੱਟ ਦਿੱਤਾ ਗਿਆ ਹੈ। ਸੋ ਇਸ ਤਰ੍ਹਾਂ ਸਾਨੂੰ ਵੀ ਆਪਣਾ ਵਾਤਾਵਰਨ ਸੰਭਾਲ ਕੇ ਰੱਖਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਜਿੱਥੇ ਪਵਨ ਨੂੰ ਗੁਰੂ ਦਾ ਪਾਣੀ ਨੂੰ ਪਿਤਾ ਦਾ ਅਤੇ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਹੈ, ਉਹਨਾਂ ਨੂੰ ਤਾਂ ਸੰਭਾਲ ਬਹੁਤ ਜ਼ਰੂਰੀ ਬਣਦੀ ਹੀ ਹੈ। ਸੋ ਗੁਰਦੁਆਰਾ ਅਟਕ ਸਾਹਿਬ ਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਅਸੀਂ ਅਗਲੀ ਆਪਣੀ ਹਰੇਕ ਵੀਡੀਓ ਵਿੱਚ ਉਸ ਸਥਾਨ ਦੀ ਲੋਕੇਸ਼ਨ ਵੀ ਦਵਾਂਗੇ, ਤਾਂ ਜੋ ਹੋਰ ਵੀ ਸੰਗਤ ਜੋ ਇਹਨਾਂ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ, ਉਸ ਨੂੰ ਇਹਨਾਂ ਸਥਾਨਾਂ ਨੂੰ ਲੱਭਣ ਵਿੱਚ ਕੋਈ ਮੁਸ਼ਕਿਲ ਨਾ ਹੋਵੇ, ਆਸਾਨੀ ਨਾਲ ਇਹਨਾਂ ਸਥਾਨਾਂ ਦੇ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।